ਹਾਂਜੀ ਪੰਜਾਬੀਓ, ਕਿੱਦਾਂ ਹਾਲ ਚਾਲ? ਇਹ ਏਰੀਆ Australia ਦਾ ਡੈਨੀਨੌਨ, ਪਤਾ ਨੀ ਕਿਹੜਾ ਏਰੀਆ ਹੈ, ਡੈਨੀਨੌਨ ਸ਼ਾਇਦ। ਦੇਖੋ ਇੱਥੇ ਪੰਜਾਬੀ ਸੂਟ ਐਨ ਭਰੀਆਂ ਪਈਆਂ ਦੁਕਾਨਾਂ, ਮੋਸਟਲੀ ਕਲਕੱਤਾ ਸਵੀਟਸ, ਇੰਡੀਅਨ ਮਤਲਬ ਸ਼ਾਪਸ ਹੈਗੀਆਂ ਸਾਰੀਆਂ ਇੱਧਰ ਕਾਫੀ ਹੱਦ ਤੱਕ, ਸਾਰੇ ਮਤਲਬ ਇੰਡੀਅਨ ਸ਼ਾਪਸ ਹੈਗੀਆਂ ਇੱਧਰ। ਕਮਾਲ ਹੀ ਕਮਾਲ ਹੋਇਆ ਪਿਆ। ਦੇਖੋ ਕਿਉਂ ਆਉਂਦਾ ਸਵਾਦ ਦੇਖ ਕੇ। ਦੇਖੋ ਸੂਟ, ਸੂਟ ਹੀ ਸੂਟ, ਦੇਖੋ ਕੁੜਤੇ, suit, everything. Indian restaurant Dandenong area ਹੈ ਮੈਲਬੌਰਨ ਚ। ਦੇਖੋ ਸਾਹਮਣੇ heritage India, Meena ladies product, ਸਾਰੇ ਮਤਲਬ ਲੇਡੀਜ਼ ਇਹ। ਇੱਧਰ ਦੇਖੋ ਸੂਟ, ਲਹਿੰਗੇ, ਸਾੜੀਆਂ। ਪੰਜਾਬੀਆਂ ਨੇ ਕਮਾਲ ਕੀਤਾ ਪਿਆ, ਮਤਲਬ ਪੰਜਾਬੀਆਂ ਨਹੀਂ ਕਹਿ ਸਕਦੇ, ਇੰਡੀਅਨ ਨੇ ਸਾਰੇ, ਇੰਡੀਅਨਸ ਇੱਥੇ ਹੈਗੇ, ਇੰਡੀਅਨ ਸ਼ਾਪਸ ਹੈਗੀਆਂ ਇੱਥੇ। ਕਮਾਲ ਦਾ ਏਰੀਆ। ਸਾਹਮਣੇ ਵੀ ਦੇਖੋ taste of Jaipur, Rajasthani, Bikaner sweet and curry C cafe. Indian ਨੇ ਵੀ ਧੁੰਮ ਪਾਈ ਪਈ ਆ। ਸੋ ਸਹੀ ਆ ਵੀ ਮਿਹਨਤ ਹੈ, ਮਿਹਨਤ ਨੂੰ ਲੱਗਦਾ ਬੂਰ ਜ਼ਰੂਰ। ਬਹੁਤ ਸੋਹਣਾ, ਮਿਹਨਤ ਨਾਲ ਹੀ ਆ। ਹੁਣ ਜਿਹੜਾ ਬੰਦਾ ਮਿਹਨਤ ਕਰੂ ਉਹੀ ਅੱਗੇ ਵਧੂ। ਦੇਖੋ ਸੂਟ ਇੰਡੀਅਨ, ਕਿਉਂ ਦੇਖਦੇ ਨਹੀਂ ਹੁਣ, ਪਤਾ ਨਹੀਂ ਸਹੀ ਚੱਲਦੇ ਕਿ ਨਹੀਂ, ਪਰ ਠੀਕ ਆ। ਬਹੁਤ ਸੋਹਣਾ ਏਰੀਆ ਵੀ, ਕਮਾਲ ਦੀ ਕੰਟਰੀ ਹੈ ਇਹ, ਨਜ਼ਾਰਾ ਆ ਜਾਂਦਾ ਦੇਖ ਕੇ। ਸਾਫ ਸੁਥਰੀ, ਕੋਈ ਰੌਲਾ ਨਹੀਂ, ਹਰ ਚੀਜ਼ ਸਿਸਟਮੈਟਿਕਲੀ। ਬੰਦਾ ਲੰਘਦਾ ਗੱਡੀ ਨਾਲ ਦੀ ਨਾਲ ਰੋਕਦੀ, ਕਿਉਂ ਐ ਨਹੀਂ ਕਿ ਬ੍ਰੇਕਾਂ ਨਹੀਂ ਲਾਈਆਂ ਤੇ ਭਾਜੋ ਭਾਜੋ, ਐ ਨਹੀਂ, ਬ੍ਰੇਕ ਲੱਗੂ ਲੱਗੂ ਜੋ ਮਰਜ਼ੀ ਹੋ ਜਾਏ। ਸਾਹਮਣੇ ਰੇਲਵੇ ਸਟੇਸ਼ਨ ਆ ਵੀ ਉੱਥੇ ਜਾਣਾ ਮੈਂ, ਪਤਾ ਨਹੀਂ ਨਾਂ ਵੀ ਇੱਥੇ ਅਜੀਬ ਹੀ ਹੈ ਮੈਟਰੋ ਦੀ। ਤੇ ਇੱਥੋਂ ਫੜ ਕੇ ਮੈਂ ਸ਼ੈਫਰਡ ਸਟਰੀਟ ਜਾਣਾ, ਉੱਥੋਂ ਫਿਰ ਟ੍ਰੇਨ ਬਦਲ ਕੇ ਆਪਣੇ ਏਰੀਆ ਨੂੰ ਸੈਂਟ ਆਲਬਨ ਜਾਣਾ। ਸੋ ਠੀਕ ਹੈ, ਏਰੀਆ ਵਧੀਆ ਘੁੰਮਣ ਲਈ, ਕੰਮ ਲਈ ਏਰੀਆ ਬਹੁਤ ਵਧੀਆ, ਯਾਨੀ Australia ਬਹੁਤ ਵਧੀਆ। ਪਰ Australia ਨੇ ਬਹੁਤ ਸਾਰੇ ਰੂਲ ਬਦਲ ਦਿੱਤੇ ਆ ਹੁਣ, ਤੇ ਉਹਨਾਂ ਰੂਲ ਉਸ ਰੂ ਉਹਨਾਂ ਰੂਲਾਂ ਨੂੰ ਬਦਲਣ ਕਰਕੇ ਕਾਫੀ ਸਾਰੇ ਭਾਰਤੀਆਂ ਨੂੰ ਦਿੱਕਤਾਂ ਆ ਰਹੀਆਂ। ਤੇ ਸਟੱਡੀ ਵੀਜ਼ਾ ਹੁਣ ਮਤਲਬ ਜਿੱਦਾਂ ਪਹਿਲਾਂ ਸਟੂਡੈਂਟ ਆ ਕੇ ਟੂਰਿਸਟ ਵੀਜ਼ੇ 'ਤੇ ਆ ਜਾਂਦੇ ਸੀ ਤੇ ਸਟੱਡੀ ਵੀਜ਼ਾ ਪਾ ਲੈਂਦੇ, ਹੁਣ ਉਹ ਤਾਂ ਬੰਦ ਕੀਤਾ ਹੋਇਆ। ਸਬ ਕਲਾਸ ਛੇ ਸੌ ਦੇ ਵਿੱਚ ਆਪਾਂ ਸਟੱਡੀ ਨਹੀਂ ਕਰ ਸਕਦੇ। ਬਟ ਉਹਦੇ 'ਚ ਵੀ ਕੰਡੀਸ਼ਨ ਲਾ ਕੇ ਆਉਂਦੇ ਆ, ਤੁਸੀਂ ਸਟੱਡੀ ਕਰ ਸਕਦੇ, ਪਰ ਸਟੱਡੀ ਤਾਂ ਕਰ ਹੀ ਨਹੀਂ ਨਾ ਸਕਦੇ। ਨੋ ਵਰਕ ਦੀ ਕੰਡੀਸ਼ਨ ਲੱਗਦੀ ਹੈ, ਫਰਦਰ ਸਟੇ ਜਿਹਦੇ ਲੱਗ ਗਿਆ ਉਹ ਤਿੰਨ ਮਹੀਨੇ ਤੋਂ ਬਾਅਦ ਸਟੇ ਨਹੀਂ ਕਰ ਸਕਦਾ, then ਉਹ ਫਿਰ ਆਪਣਾ ਆ ਕੇ ਇੱਥੇ ਵੀਜ਼ਾ ਨਹੀਂ ਪਾ ਸਕਦਾ ਕਿਸੇ ਵੀ ਹਾਲ 'ਚ। ਅਤੇ ਥੋੜ੍ਹਾ ਜਿਹਾ ਇਹਨਾਂ ਨੇ ਕਾਨੂੰਨ ਚੇਂਜ ਕੀਤੇ ਆ, ਬਟ ਲੱਗ ਕੇ ਜਦ ਤੁਸੀਂ ਅਪਲਾਈ ਕਰਦੇ ਆ, ਫਿਰ ਆਪਣੇ ਅੱਗੇ ਵੀਜ਼ੇ ਨੂੰ ਕਿੱਦਾਂ ਐਕਸਟੈਂਡ ਕਰਾਉਣਾ ਆ, ਵਰਕ ਪਰਮਿਟ ਸਿੱਧਾ ਇੱਥੇ ਆ ਕੇ ਤੁਸੀਂ ਪਾ ਨਹੀਂ ਸਕਦੇ, ਤੁਹਾਨੂੰ ਉਹ ਲੱਭਣਾ ਪਊਗਾ ਜਿਹੜਾ ਵੀ ਹੁੰਦਾ ਹੈ ਜੋਬ ਵਗੈਰਾ ਦਿੰਦਾ, ਸਪਲਾਇਰ ਕਹਿ ਸਕਦੇ ਹਾਂ, ਬਾਇਰ ਕਹਿ ਸਕਦੇ ਹਾਂ, ਉਹਦੇ 'ਚ ਮਤਲਬ ਸਾਨੂੰ ਇੱਕ ਆਪਸ਼ਨ ਮਿਲ ਜਾਂਦੀ ਹੈ। ਸੋ ਜਿਹੜੇ ਕਹਿੰਦੇ ਆ ਕਿ ਨਹੀਂ ਨਹੀਂ ਤੁਸੀਂ ਟੂਰਿਸਟ ਜਾਓ, ਸਿੱਧਾ ਉੱਥੇ ਸਟੇਅ ਕਰੋ, ਕੰਮ ਮਿਲ ਜਾਊ, ਇੱਦਾਂ ਨਹੀਂ, ਐਵੇਂ ਪਰੇਸ਼ਾਨ ਨਾ ਹੋ ਜਾਓ, ਐਵੇਂ ਲੱਖਾਂ ਰੁਪਈਆ ਲਾਉਣ ਦੀ ਲੋੜ ਨਹੀਂ। ਟੂਰਿਸਟ ਵੀਜ਼ਾ ਬੜੇ ਆਰਾਮ ਨਾਲ ਘੱਟ ਪੈਸਿਆਂ 'ਚ ਮਿਲ ਜਾਂਦਾ, ਥੋੜ੍ਹੇ ਪੈਸੇ ਲੱਗਦੇ, ਜੈਨੂਅਨ ਹੀ ਆਪਣੇ ਪੈਸੇ ਲੱਗਦੇ ਆ। ਲੱਖ ਦੇ ਅੰਦਰ ਅੰਦਰ ਟੂਰਿਸਟ ਵੀਜ਼ਾ ਮਿਲ ਜਾਂਦਾ ਜੇ ਤੁਹਾਡੀ ਪ੍ਰੋਫਾਈਲ ਵਧੀਆ, ਤੁਸੀਂ ਰਿਟਰਨ ਭਰਦੇ ਆ, ਤੁਹਾਡਾ ਪਾਸਪੋਰਟ ਦੇ ਉੱਪਰ ਟਰੈਵਲ ਹਿਸਟਰੀ ਹੈਗੀ ਆ, ਫੰਡ ਤੁਹਾਡਾ ਠੀਕ ਆ, ਵੀ ਕੰਮ ਵਗੈਰਾ 'ਚ ਤੁਹਾਡਾ ਐਕਸਪੀਰੀਅੰਸ ਠੀਕ ਹੈ, ਚਾਰ ਚੀਜ਼ਾਂ ਚਾਹੀਦੀਆਂ ਹੁੰਦੀਆਂ ਅਤੇ ਅਗਲੇ ਠਾਹ ਵੀਜ਼ਾ ਲਾਉਂਦੇ ਆ ਦਸਾਂ ਗਿਆਰਾਂ ਦਿਨਾਂ 'ਚ। ਮਤਲਬ ਇਹ ਨਹੀਂ ਹੈ ਕਿ ਕੋਈ ਜੁਗਾੜ ਲਾ ਕੇ ਜਾਂ ਇੱਦਾਂ ਇੱਦਾਂ ਨਹੀਂ ਹੁੰਦਾ, ਲੱਖਾਂ ਰੁਪਈਆ ਦੇਣ ਦੀ ਲੋੜ ਨਹੀਂ। ਜੇ ਸਹੀ ਤੁਸੀਂ ਆਪਣੀ ਪ੍ਰੋਫਾਈਲ ਤਿਆਰ ਕਰ ਲਈ, ਚਲੋ ਵਿੱਚ ਐਕਸਪਰਟ ਹੀ ਪਾ ਲਿਆ, ਦਸ ਵੀਹ ਤੀਹ ਹਜ਼ਾਰ ਉਹਨੂੰ ਵੀ ਦੇ ਤਾ ਅਤੇ ਦਸ ਗਿਆਰਾਂ ਹਜ਼ਾਰ ਐਮਬੈਸੀ ਫੀਸ ਆ, ਚਾਲੀ ਕੁ ਹਜ਼ਾਰ ਦੇ ਵਿੱਚ ਤੁਹਾਡਾ ਪੰਜਾਹ ਹਜ਼ਾਰ ਦਾ ਵੀਜ਼ਾ ਲੱਗਦਾ Australia ਦਾ। ਪਰ ਜੇ ਤੁਸੀਂ ਕਹੋਗੇ ਅਸੀਂ ਲੱਖਾਂ ਰੁਪਈਆ ਦੇ ਕੇ ਵੀਜ਼ਾ ਲਾ ਕੇ ਇੱਥੇ ਆਉਣਾ, ਫਿਰ ਇੱਦਾਂ ਦੀ ਬੇਵਕੂਫੀ ਨਾ ਕਰਿਓ, ਕਿਉਂਕਿ ਇੱਥੇ ਆ ਕੇ ਆਪਸ਼ਨ ਕੋਈ ਨਹੀਂ ਹੈ, ਕੋਈ ਆਪਸ਼ਨ ਨਹੀਂ। ਫਿਰ ਕੰਡੀਸ਼ਨ ਲਾ ਕੇ ਕਈ ਵਾਰ ਇੱਦਾਂ ਦੀ ਆ ਜਾਂਦੀ ਆ, ਬੰਦਾ ਸਿਰਫ ਘੁੰਮ ਸਕਦਾ, ਨਾ ਤਾਂ ਤਿੰਨਾਂ ਮਹੀਨਿਆਂ ਤੋਂ ਵੱਧ ਸਟੇਅ ਕਰ ਸਕਦਾ, ਨਾ ਹੀ ਇੱਥੇ ਕੋਈ ਫਿਰ ਕੰਮ ਕਰ ਸਕਦਾ, ਤਾਂ ਨਾ ਹੀ ਆਪ ਆਪਦੇ ਵੀਜ਼ੇ ਨੂੰ ਫਿਰ ਚੇਂਜ ਕਰਾ ਸਕਦਾ, ਐਕਸਟੈਂਡ ਕਰਾ ਸਕਦਾ, ਟਰਾਂਸਫਰ ਕਰਾ ਸਕਦਾ, ਸਵਿਚ ਨਹੀਂ ਹੁੰਦਾ ਬਿਲਕੁਲ ਵੀਜ਼ਾ। ਜੈਨੂਅਨ ਹੋਵੋਗੇ ਫਿਰ ਤੁਹਾਨੂੰ ਉਹ ਸਿਕਸ ਹੰਡਰਡ ਸਬ ਕਲਾਸ ਜਿਹੜਾ ਵੀਜ਼ਾ ਮਿਲਦਾ, ਉਹਦੇ 'ਚ ਕੁਛ ਕੰਡੀਸ਼ਨ ਲੱਗਦੀਆਂ, ਪਰ ਇੰਨੀਆਂ ਟਫ ਨਹੀਂ ਲੱਗਦੀਆਂ, ਤੁਸੀਂ ਕੋਈ ਕਰ ਸਕਦੇ ਹੀਲਾ ਆਪਣਾ। ਸੋ ਇਸ ਗੱਲ ਦਾ ਧਿਆਨ ਰੱਖਿਓ, ਬੇਫਾਲਤੂ ਪੈਸਾ ਖਰਚਣ ਦੀ ਲੋੜ ਨਹੀਂ ਅਤੇ ਸਹੀ ਤਰੀਕੇ ਨਾਲ ਐਥੀਕਲੀ ਆਪਣਾ ਕੰਮ ਕਰਕੇ ਜ਼ਰੂਰ Australia ਆਓ, ਘੁੰਮੋ। ਬਟ ਇਹ ਗੱਲ ਹੈ, ਕਮਾਲ ਦੀ ਕੰਟਰੀ ਯਾਰ, ਸਵਾਦ ਆ ਜਾਂਦਾ। ਅਤੇ ਇੰਗ ਇੰਗਲੈਂਡ ਹੋਰ ਹਿਸਾਬ ਦੀ ਕੰਟਰੀ ਆ, ਦੈਟਸ ਉਹ ਹੋਰ ਆ ਅਤੇ ਇਹ ਹੋਰ ਹਿਸਾਬ ਆ। ਅਤੇ ਰੂਲ ਰੈਗੂਲੇਸ਼ਨ ਸਾਰਿਆਂ ਦੇ ਉੱਥੇ ਕਾਨੂੰਨ ਹੀ ਫਰਕ ਆ। ਉੱਥੇ ਬੰਦਾ ਜਾ ਕੇ ਟੂਰਿਸਟ ਜਾ ਕੇ ਕੋਈ ਵਰਕ ਪਰਮਿਟ ਨਹੀਂ ਲੈ ਸਕਦਾ, ਕੋਈ ਹੋਰ ਹੀਲਾ ਨਹੀਂ ਕਰ ਸਕਦਾ। ਇਹਨਾਂ ਨੇ ਵੀ ਹੁਣ ਸਟਿਕ ਕਰਦੇ ਆ ਤਿੰਨ ਚਾਰ ਮਹੀਨਿਆਂ ਤੋਂ। ਨੈਕਸਟ ਅਗਲੇ ਸਾਲ ਇਲੈਕਸ਼ਨ ਆ ਇੱਥੇ, ਅਤੇ ਉਦੋਂ ਬਾਅਦ ਇਹ ਕੁਛ ਨਵੇਂ ਰੂਲ ਬਣਾਉਂਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਜੱਬਖਾਨਾ ਛਿੜ ਜਾਂਦਾ ਹੈ ਨਾ। ਸੋ ਇਹ ਜ਼ਰੂਰ ਗੱਲਾਂ ਤੁਸੀਂ ਜ਼ਰੂਰ ਇਸ ਚੀਜ਼ 'ਤੇ ਧਿਆਨ ਦਿਓ, ਦੇਖਣ ਵਾਲੀ ਕੰਟਰੀ ਆ, ਘੁੰਮੋ ਫਿਰੋ ਅਤੇ ਬੁੱਲੇ ਲੁੱਟੋ।
ਆਪਾਂ ਵੀ ਕਹੀਏ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗੀ ਆ, ਘੁੰਮਦੇ ਆ। ਤੇ ਬਾਕੀ ਹੋਰ ਆਪਣੀ ਆਪਣੀ ਚੁਆਇਸ ਹੁੰਦੀ ਆ, ਆਪਣਾ ਆਪਣਾ ਮਾਈਂਡ ਆ ਬਈ, ਜਿੱਦਾਂ ਇੱਦਾਂ ਆਪਾਂ ਕਰ ਸਕਦੇ। ਪਰ ਜਿਹੜੀ ਇਨਫੋਰਮੇਸ਼ਨ ਇਹੀ ਆ, ਜਿਹੜਾ ਬੰਦਾ ਕਹਿੰਦਾ ਤੁਸੀਂ ਟੂਰਿਸਟ ਜਾਓ, ਜਾ ਕੇ ਉੱਥੇ ਸਟੱਡੀ ਵੀਜ਼ਾ ਪਾ ਲਓ, ਜਾ ਕੇ ਵਰਕ ਪਰਮਿਟ ਲੈ ਲਓ, ਜਿਹੜਾ ਓਪਨ ਵਰਕ ਪਰਮਿਟ ਕਹਿੰਦੇ, ਇੱਦਾਂ ਕੁਛ ਨਹੀਂ ਹੈਗਾ ਇੱਥੇ। ਐਵੇਂ ਨਾ ਜੱਬ 'ਚ ਫਸਿਓ, ਘਰਦਿਆਂ ਦਾ ਪੈਸਾ ਪੱਟਿਓ ਲੱਖਾਂ ਰੁਪਈਆ, ਕੋਈ ਫਾਇਦਾ ਨਹੀਂ। ਹਾਂ, ਤੁਸੀਂ ਜੈਨੂਅਨ ਆਪਣੀ ਫਾਈਲ ਤਿਆਰ ਕਰੋ, ਜੈਨੂਅਨ ਆਪਣੇ ਡਾਕੂਮੈਂਟ ਲਾਓ ਤੇ ਦਸ ਵੀਹ ਪੰਜਾਹ ਹਜ਼ਾਰ ਲਾ ਕੇ ਆਪਦਾ ਟੂਰਿਸਟ ਵੀਜ਼ਾ ਲਓ। ਟੂਰਿਸਟ ਵੀਜ਼ਾ ਲੈ ਕੇ ਫਿਰ ਤੁਸੀਂ ਇੱਥੇ ਆਓ ਤਾਂ ਚੰਗੀ ਤਰ੍ਹਾਂ ਘੁੰਮੋ, ਪਰਖੋ, ਮਿਲੋ ਲੋਕਾਂ ਨੂੰ, ਆਪਦੇ ਕੰਟੈਕਟ ਆਪਣੇ ਸੈੱਲ ਵਧਾਓ। ਫਿਰ ਅਗਾਂਹ ਤੁਸੀਂ ਆਪਣਾ ਵੀਜ਼ਾ ਸਵਿਚ ਕਰਾ ਸਕਦੇ ਆ ਕਿਸੇ ਤਰੀਕੇ ਨਾਲ। ਅਦਰਵਾਈਜ਼ ਤਾਂ ਫਿਰ ਔਖਾ, ਐਵੇਂ ਕੋਈ ਕਹੀ ਜਾਵੇ ਕਿ ਵੀਜ਼ਾ ਚੇਂਜ ਹੋ ਜਾਊਗਾ, ਵੀਜ਼ਾ ਚੇਂਜ ਕਰਾ ਦਿਆਂਗੇ, ਇੱਦਾਂ ਕੱਖ ਨਹੀਂ ਹੁੰਦਾ। ਇਹ ਆ ਜੀ, ਠੀਕ ਹੈ ਜੀ, ਇਸ ਗੱਲ ਦਾ ਧਿਆਨ ਰੱਖਿਓ, ਕਿਸੇ ਦੇ ਝਾਂਸੇ 'ਚ ਨਾ ਆ ਜਿਓ। ਝਾਂਸੇ ਪੰਜਾਬੀਆਂ ਨੂੰ ਖਰਾਬ ਕਰਦਾ। ਇਹ ਹੈਗਾ ਰੇਲਵੇ ਸਟੇਸ਼ਨ, ਮੈਟਰੋ ਸਟੇਸ਼ਨ ਕਹਿਣ ਦਾ ਭਾਵ ਇਹ ਆ। ਤੇ ਬਾਕੀ ਗਾਂਹ ਗਾਂਹ ਵੀ ਦਿਖਾਉਂਦੇ ਰਵਾਂਗੇ, ਸੋ ਹੋਰ ਇਨਫੋਰਮੇਸ਼ਨ ਮਿਲਦੀ ਰਹੂਗੀ, ਉਹ ਵੀ ਦਿੰਦੇ ਰਹਾਂਗਾ। ਚਲੋ ਠੀਕ ਹੈ, ਧੰਨਵਾਦ, ਮਿਲਦੇ ਹਾਂ ਜਲਦੀ।